ਸੰਤਾਲੀ ਵਾਲੀ ਆਜ਼ਾਦੀ ਆਗੀ, ਵੇ ਨੋਚ ਨੋਚ ਮੇਰਾ ਘਰ ਵੇ ਖਾ ਗਈ। ਭਾਈਆਂ ਵੱਢੀਆਂ ਭਾਈਆਂ ਦੀਆਂ ਬਾਹਾਂ, ਉਹ ਲੋਕੀ ਕਹਿੰਦੇ ਆਜ਼ਾਦੀ ਆਗੀ। ਸੰਤਾਲੀ ਵਾਲੀ ਆਜ਼ਾਦੀ ਆਗੀ, ਵੇ ਨੋਚ ਨੋਚ ਮੇਰਾ ਘਰ ਵੇ ਖਾ ਗਈ। ਪੰਜਾਂ ਵਿੱਚੋਂ ਢਾਈ ਢਾਈ ਸੀ ਰਹਿ ਗਏ, ਵੇ ਲਹਿੰਦੇ ਚੜ੍ਹਦੇ ਵਿੱਚ ਵੰਡ ਕੇ ਬਹਿ ਗਏ। ਜੋ ਇੱਕ ਦੂਜੇ ਦੇ ਹੰਝੂ ਪੂੰਝਦੇ ਸੀ ਕਦੇ, ਵੇ ਅੱਜ ਉਹ ਵਗਦਾ ਹੋਇਆ ਲਹੂ ਵੀ ਸਹਿ ਗਏ। ਲੁੱਟੀਆਂ ਪੱਤਾਂ ਨਾਲ ਕਈ ਵਰਕੇ ਭਰ ਗਏ, ਇਨਸਾਨ ਇਨਸਾਨੀਅਤ ਹਾਰ ਕੇ ਘਰ ਗਏ। ਰਾਮ ਰਹੀਮ ਕਦੇ ਇੱਕ ਸੀ ਜਿਨ੍ਹਾਂ ਦੇ, ਉਦੋਂ ਉਸ ਸੱਚੇ ਦਾ ਵੀ ਉਹ ਭੁੱਲ ਸੀ ਦਰ ਗਏ। ਭਗਤ ਸਿੰਘ ਦੀ ਉੱਧਰ ਕੋਠੀ ਰਹਿ ਗਈ, ਕਿਰਤ ਕਮਾਈ ਵਾਲੀ ਹੱਟੀ ਰਹਿ ਗਈ। ਰਣਜੀਤ ਸਿੰਘ ਨੇ ਕਦੇ ਉਸਾਰੀ ਸੀ ਜੋ, ਵੇ ਪੰਜਾਬ ਮੇਰੇ ਦੀ ਖੁਸ਼ਹਾਲੀ ਵਾਲੀ ਗੱਠੜੀ ਗੱਠੀ ਰਹਿ ਗਈ। ਉਹ ਪੰਜਾਬ ਮੇਰੇ ਦੀ ਖੁਸ਼ਹਾਲੀ ਵਾਲੀ ਗੱਠੜੀ ਗੱਠੀ ਰਹਿ ਗਈ। ਮੈਂ ਰੋਂਦੇ ਕੁਰਲਾਉਂਦੇ ਬਾਬੇ ਵੇਖੇ, ਮੈਂ ਰੋਂਦੇ ਕੁਰਲਾਉਂਦੇ ਬਾਬੇ ਵੇਖੇ, ਇੱਕ ਤੱਕੜੀ ਦੇ ਉੱਜੜਦੇ ਦੋ ਛਾਬੇ ਵੇਖੇ। ਵੇ ਬਣ ਵਣਜਾਰੇ ਲੰਮੇ ਪੈਂਡੇ ਪਾਏ ਕਈਆਂ ਨੇ, ਤੇ ਪਿੰਡਾਂ ਦੇ ਪਿੰਡ ਉੱਜੜ ਕੇ ਵਸਦੇ ਬੇਹਿਸਾਬੇ ਦੇਖੇ। ਵੇ Agaaz, ਮੈਂ ਪੰਜਾਬ ਦੇ ਪਿੰਡਾਂ ਦੇ ਪਿੰਡ ਉੱਜੜ ਕੇ ਫਿਰ ਵਸਦੇ ਬੇਹਿਸਾਬੇ ਦੇਖੇ। ਉਹ ਸੰਤਾਲੀ ਵਾਲੀ ਆਜ਼ਾਦੀ ਆਗੀ, ਨੋਚ ਨੋਚ ਮੇਰਾ ਘਰ ਸੀ ਖਾ ਗਈ। ਭਾਈਆਂ ਵੱਢੀਆਂ ਭਾਈਆਂ ਦੀਆਂ, ਲੋਕੀ ਕਹਿੰਦੇ ਆਜ਼ਾਦੀ ਆਗੀ।
ਚਲੋ ਸਾਡੇ ਵਾਸਤੇ ਤੇ ਕਾਲਾ ਦਿਨ ਹੀ ਹੈ, ਸਾਡੇ ਵਾਸਤੇ ਕਾਹਦੀ ਆਜ਼ਾਦੀ ਹੈ? ਸਾਡਾ ਤਾਂ ਪੰਜਾਹ ਸੱਠ ਲੱਖ ਬੰਦਾ ਮਾਰਿਆ ਗਿਆ। ਸਹੀ। ਵੀ ਸਾਡੇ ਵਾਸਤੇ ਕਾਹਦਾ ਖੁਸ਼ੀ ਦਾ ਦਿਨ ਆ? ਸਾਨੂੰ ਕਿਸੇ ਨੇ ਪੁੱਛਿਆ ਲੀਕ ਮਾਰਨ ਤੋਂ ਪਹਿਲਾਂ?